ਪੰਜਾਬ ਤੋਂ ਬਾਹਰ ਰਹਿੰਦੇ ਪ੍ਰਵਾਸੀ, ਯਾਨੀ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਵੱਸਦੇ ਨੇ, ਉਹਨਾਂ ਨੇ ਆਪਣੇ ਪਿੰਡਾਂ ਲਈ ਬਹੁਤ ਕੁਝ ਕੀਤਾ ਹੈ। ਸਾਡੇ ਨਾਲ ਨੇ ਸੁਖਦੇਵ ਸਿੰਘ ਬਰਾੜ, ਜਿਹੜੇ ਕਿ ਰੋਡੇ ਪਿੰਡ ਤੋਂ ਨੇ, ਜੋ ਬਾਘੇ ਪੁਰਾਣੇ ਦੇ ਲਾਗੇ ਉਹ ਪਿੰਡ ਪੈਂਦਾ ਆ। ਤਾਂ ਉਹ ਪਿੰਡ ਬਹੁਤ ਵੱਡਾ ਆ। ਜੇ ਗੱਲ ਕਰ ਲਈਏ ਪੰਜਾਬ ਦੇ ਪਿੰਡਾਂ ਦੇ ਮੁਤਾਬਕ, ਉਹ ਪਿੰਡ ਬਹੁਤ ਵੱਡਾ ਹੈ। ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਪਵਾਇਆ। ਜਿੰਨੇ ਵੀ NRI ਵੀਰ ਨੇ, ਉਹਨਾਂ ਨੇ ਸਾਰਾ ਰਲ ਕੇ ਆਪਣੇ ਪਿੰਡ ਦਾ ਸੁਧਾਰ ਕੀਤਾ ਆ। ਸੋ ਆਪਾਂ ਜਾਣਦੇ ਆ ਕਿ ਉਹਨਾਂ ਨੇ ਕਿਸ ਤਰ੍ਹਾਂ ਇਹ ਜਿਹੜਾ ਕਿ ਸੰਭਵ ਕਰ ਸਕੇ ਇਸ ਚੀਜ਼ ਨੂੰ ਤੇ ਕਿਸ ਤਰ੍ਹਾਂ ਉਹਨਾਂ ਨੇ ਪੰਜਾਬ ਆਪਣੇ ਪਿੰਡ ਦੀ ਜਿਹੜੀ ਦਿੱਖ ਬਦਲੀ ਹੈ। ਸੁਖਦੇਵ ਸਿੰਘ ਬਰਾੜ ਜੀ, ਤੁਸੀਂ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਪਵਾਇਆ ਸੀ, ਕਿੱਦਾਂ ਮੁਹਿੰਮ ਸ਼ੁਰੂ ਕੀਤੀ ਹੈ ਇਸ ਦੀ?
ਹਾਂਜੀ, ਮੁਹਿੰਮ ਸ਼ੁਰੂ ਕੀਤੀ ਵੀ ਇਹ ਸਾਡੇ ਜਿਹੜੇ NRI ਹੈ ਆਪਣੇ ਨਿਰਭੈ ਸਿੰਘ ਬਰਾੜ ਇਹ USA ਤੋਂ ਆਏ ਸੀ ਤੇ ਇਹਨਾਂ ਨੇ ਪਹਿਲਾਂ ਸਾਡੇ ਪਿੰਡ ਦਾ ਇਕੱਠ ਕੀਤਾ।
ਜੀ
ਥੋੜ੍ਹੀ ਜਿਹੀ ਸਾਡੀ ਆਪਸ ਦੀ ਕਮਿਊਨੀਕੇਸ਼ਨ ਅਸੀਂ ਬਾਹਰ ਕੀਤੀ ਤੇ ਇਹਨਾਂ ਨੇ ਆ ਕੇ ਇਨੀਸ਼ੀਏਟਿਵ ਲਿਆ, ਸਾਰੇ ਪਿੰਡ ਨੂੰ ਇਕੱਠਾ ਕੀਤਾ ਵੀ ਆਪਾਂ ਜਿਹੜਾ ਹੈਗਾ ਨਾ ਆਪਣੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਪਾਈਏ।
ਜੀ ਹੂੰ ਜੀ
ਤੇ ਪਿੰਡ ਦੀ ਹਾਲਤ ਤੇ ਪਿੰਡ ਦੀ ਜਿੰਨੀ ਉਹਦੀ ਵੱਡਿਆ ਹੈਗਾ ਨਾ, ਵੱਡਾ ਪਿੰਡ ਵੇਖ ਕੇ ਤੇ ਜਦੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਤਾਂ ਉਹ ਇੱਕ ਸੁਪਨਾ ਲੱਗਦਾ ਸੀ ਵੀ ਇਹ ਇੱਕ ਜਿਵੇਂ ਪੋਲੀਟੀਸ਼ੀਅਨ ਗੱਲਾਂ ਕਰਦੇ ਹੁੰਦੇ ਨੇ ਸੁਪਨੇ ਵਾਲੀਆਂ, ਵੀ ਇਹ ਵੀ ਇੱਕ ਸੁਪਨਾ ਹੀ ਹੋਣਾ।
ਜੀ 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 ਜੀ
ਪਰ ਉਹ ਇੱਕ ਸੁਪਨਾ ਨਹੀਂ ਸੀ। ਇਹਨਾਂ ਨੇ ਜਿੰਨੇ ਇਹ ਇੱਥੇ ਸੀ ਤੇ ਜਿੰਨੇ ਅਸੀਂ ਬਾਹਰ NRI ਸਾਡੇ ਪਿੰਡ ਦੇ, ਅਸੀਂ ਸਾਰਿਆਂ ਨੇ ਕੰਟਰੀਬਿਊਸ਼ਨ ਕੀਤੀ।
ਜੀ
ਅਸੀਂ ਜਾ ਜਾ ਕੇ ਘਰਾਂ ਤੋਂ ਲੋਕਾਂ ਤੋਂ ਪੈਸੇ ਇਕੱਠੇ ਕੀਤੇ, ਈਵਨ ਅਮਰੀਕਾ ਚੋਂ, ਇੰਗਲੈਂਡ ਚੋਂ, ਕੈਨੇਡਾ ਚੋਂ, ਜਿੱਥੇ ਵੀ ਕਿਤੇ ਸਾਡੇ ਪਿੰਡ ਦੇ ਵਾਸੀ ਸੀਗੇ, ਅਸੀਂ ਵਸਦੇ ਉਹ ਪੈਸੇ ਇਕੱਠੇ ਕਰਕੇ ਇਹਨਾਂ ਨੇ ਤੇ ਸਰਦਾਰ ਕਰਨੈਲ ਸਿੰਘ ਇਹਨਾਂ ਨੇ ਇੱਥੇ ਤੇ ਡਾਕਟਰ ਆਪਣੇ ਹਰਨੇਕ ਸਿੰਘ ਨੇ, ਇਹਨਾਂ ਨੇ ਆਰਗੇਨਾਈਜ਼ ਕੀਤਾ ਤੇ ਓਵਰ 5 ਕਰੋੜ ਰੁਪਈਆ ਲਾਇਆ ਸੀ ਤੇ ਉਹਦੇ ਵਿੱਚ ਇੱਕ ਸਾਲ ਦੇ ਵਿੱਚ ਲੈਸ ਦੈਨ 1 ਈਅਰ ਅੱਜ ਚੱਲਦਾ ਹੈ,
ਜੀ ਜੀ। ਇੱਕ ਸਾਲ ਦੇ ਵਿੱਚ ਸੀਵਰੇਜ ਸਿਸਟਮ ਪੂਰੇ ਪਿੰਡ 'ਚ ਪੈ ਗਿਆ ਹੈ।
ਪਿੰਡ ਚੱਲਦਾ ਅੱਜ। ਹਾਂਜੀ, ਨਹੀਂ, ਸੜਕਾਂ ਦੀ ਪ੍ਰੋਬਲਮ ਹੁਣ ਇਹ ਹੈ ਵੀ ਸਾਡੀਆਂ ਜਿਹੜੀਆਂ ਸੜਕਾਂ ਸੀ ਫਿਰਨੀ ਬਣ ਗਈ ਹੈ, ਫਿਰਨੀ ਸਾਡੀ ਬਹੁਤ ਸੋਹਣੀ ਬਣੀ ਹੈ ਤੇ ਜਿਹੜੀਆਂ ਪਿੰਡ ਦੀਆਂ ਸਾਰੀਆਂ ਗਲੀਆਂ ਉਹ ਅੱਜ ਪੱਟੀਆਂ ਪਈਆਂ।
ਜੀ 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 ਹੂੰ
ਤੇ ਉਹਦੇ ਵਿੱਚ ਸਾਨੂੰ ਪ੍ਰੋਬਲਮ ਅੱਜ ਇਹ ਹੈ ਵੀ ਇੱਥੇ ਪਹਿਲਾਂ ਸਰਕਾਰ ਵੱਲੋਂ ਪੈਸੇ ਮਨਜ਼ੂਰ ਹੋਏ ਸੀ ਤੇ ਜਦੋਂ ਇਹ ਸਰਕਾਰ ਬਦਲੀ ਇਹ 17 ਚ, 2017 ਚ, ਤੇ ਇਲੈਕਸ਼ਨ ਹੋਣ ਤੋਂ ਥੋੜਾ ਚਿਰ ਪਹਿਲਾਂ ਉਹ ਪੈਸੇ ਵਾਪਸ ਮੋੜਤੇ ਸੀ, ਕਿਉਂਕਿ ਉਹ ਪਤਾ ਨਹੀਂ ਉਸ ਵੇਲੇ ਸਰਕਾਰ ਦਾ ਕੀ ਹੋਇਆ ਕੀ ਨਹੀਂ ਹੋਇਆ ਤੇ ਚੋਣ ਜਾਬਤਾ ਕਰਕੇ ਉਹ ਪੈਸੇ ਵਾਪਸ ਚਲੇ ਗਏ।
ਓਕੇ। ਕਿਹੜੇ ਕਿਹੜੇ ਈਅਰ 'ਚ ਹੋਏ ਸੀ ਸਰ, ਕਿਹੜੇ ਸਾਲ ਦੇ ਵਿੱਚ? 17 'ਚ, ਠੀਕ ਜੀ। ਓਕੇ ਜੀ
ਅਸੀਂ ਅੱਜ ਇਹੀ ਇੱਥੇ ਕਹਿਣ ਆਏ ਹਾਂ ਵੀ ਸਾਰੇ ਵੀ ਇੱਕ ਤਾਂ ਜਿਹੜੀ ਅੱਜ ਦੀ ਸਰਕਾਰ ਹੈ ਵੀ ਉਹਨਾਂ ਪੈਸਿਆਂ ਨੂੰ ਰਿਲੀਜ਼ ਕਰੋ ਤੇ ਸਾਡੇ ਜਿਹੜੇ ਪਿੰਡ ਦੀਆਂ ਗਲੀਆਂ ਉਹਨਾਂ ਨੂੰ ਬਣਾਓ।
ਜੀ ਹੂੰ
ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ ਮੈਸੇਜ ਦਿਓ।
ਹਾਂਜੀ, ਅਸੀਂ ਦਿੱਤੇ, ਅਸੀਂ ਉਹਨਾਂ ਨੂੰ ਮਿਲੇ ਹੋਏ ਹਾਂ।
ਮਿਲੇ ਹੋਏ ਜੀ ਉਹਨਾਂ ਨੂੰ?
ਮੈਂ ਉਹੀ ਗੱਲ ਕਰ ਰਿਹਾ, ਮਨਪ੍ਰੀਤ ਸਿੰਘ ਬਾਦਲ ਇੱਥੇ ਅੱਜ ਆਏ, ਫਾਈਨਾਂਸ ਮਿਨਿਸਟਰ, ਕਿਉਂਕਿ ਪੰਜਾਬ ਦੇ ਖਜ਼ਾਨਾ ਮੰਤਰੀ ਇੱਥੇ ਆਏ, ਕਿਉਂਕਿ ਬਹੁਤ ਵੱਡਾ ਜਿਹੜਾ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਸੀ।
ਹਾਂ,
ਤੁਹਾਨੂੰ ਕੀ ਉਮੀਦ ਹੈ ਕਿ ਜਿਹੜੇ ਤੁਸੀਂ ਜਿਹੜੇ ਫੰਡ ਦੀ ਗੱਲ ਕਰਨ ਆਏ ਹੋ ਜਾਂ ਜਿਹੜਾ ਸੁਝਾਅ ਤੁਸੀਂ ਦੇਣ ਆਏ ਸੀਗੇ, ਤੁਹਾਨੂੰ ਲੱਗਦਾ ਕਦੋਂ ਤੱਕ ਪੂਰੇ ਹੋ ਜਾਣਗੇ?
ਸਾਨੂੰ ਤਾਂ ਇਹ ਹੈਗਾ ਵੀ ਜਿੰਨੀ ਛੇਤੀ ਉਹ ਹੋ ਸਕਣ ਪੂਰੇ ਹੋ ਸਕਣ, ਕਿਉਂਕਿ ਪੈਸੇ ਆਲਰੇਡੀ ਮਨਜ਼ੂਰ ਹੋ ਚੁੱਕੇ ਆ। ਇਹਨਾਂ ਤਾਂ ਆਪਦੇ ਉਹ ਬੀਤੀ ਲੰਘਣਾ ਹੀ ਜਿਹੜਾ ਇਹਨਾਂ ਦਾ ਪ੍ਰੋਸੈਸ ਹੈਗਾ, I don't think we should take that long.
ਜੀ ਜੀ
ਤੇ ਜਿਹੜਾ ਹੈਗਾ ਵੀ ਵਿਦਨ 1 ਈਅਰ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਬਣ ਜਾਣੀਆਂ ਚਾਹੀਦੀਆਂ ਗਲੀਆਂ, ਜੇ ਫੰਡ ਰਿਲੀਜ਼ ਕਰਨ ਤੇ ਇਹ ਬਣ ਜਾਣੀਆਂ ਜਾਣੀ ਇਹ ਸਾਨੂੰ ਹੈਗਾ।
ਜੀ ਜੀ ਬਣ ਜਾਣਗੇ।
ਦੂਜੀ ਗੱਲ ਸੀ ਜਿਹੜੀ ਇਕੱਲਾ ਹੀ ਨਹੀਂ, ਅਸੀਂ ਜਦੋਂ ਦੇ ਬਾਹਰ ਗਏ ਹਾਂ, ਅਸੀਂ ਆਪਦੇ ਪਿੰਡ ਦੇ ਵਿੱਚ ਹਸਪੀਟਲ ਬਣਾਇਆ ਬਾਹਰੋਂ ਪੈਸੇ ਇਕੱਠੇ ਕਰਕੇ।
ਜੀ। ਕਿ ਕਿਸ ਚੀਜ਼ ਦਾ ਹਸਪੀਟਲ ਬਣਾਇਆ?
ਹਸਪੀਟਲ ਬੰਦਿਆਂ ਦਾ ਜਿਹੜਾ general hospital ਤੇ ਬਣੀ ਬਿਲਡਿੰਗ 82 ਦੇ 83 ਚ ਬਣਾਈ ਸੀ ਅਸੀਂ, 83 ਚ।
Okay, general 82 83 ਦੇ ਵਿੱਚ, ਕੀ ਬਾਤ।
ਤੇ ਅੱਜ ਤੱਕ ਉਹਦੇ ਵਿੱਚ ਕੋਈ ਸਰਕਾਰੀ ਡਾਕਟਰ ਨਹੀਂ ਆਇਆ। ਸਾਡੇ ਪਿੰਡ ਦੇ ਵਿੱਚ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਇਨਵੈਸਟਮੈਂਟ ਨਹੀਂ ਕੀਤੀ, ਕੋਈ ਪੈਸਾ। ਤੇ ਜਿੰਨਾ ਚਿਰ ਅਸੀਂ ਸਾਡੇ NRI ਨੇ ਕੀਤਾ।
ਜਿੰਨਾ ਜਿੰਨਾ ਕੁਝ ਕੀਤਾ ਸਭ NRI ਵੀਰਾਂ ਨੇ।
ਇਕੱਲਾ ਇਹੀ ਨਹੀਂ, ਅੱਜ ਜਿਹੜੇ ਸਾਡੇ ਪੁਰਾਣੇ ਛੱਪੜ ਸੀ ਉਹਨਾਂ ਨੂੰ ਭਰ ਦਿੱਤਾ ਗਿਆ ਤੇ ਉੱਥੇ ਪਾਰਕ ਬਣਾਏ ਆ।
ਜੀ।
ਅੱਜ ਜਿਹੜੇ ਪਾਰਕ ਬਣੇ ਹੋਏ ਆ, ਤੁਸੀਂ ਜਾ ਕੇ ਦੇਖੋ, ਇੱਥੋਂ ਵਰਗੇ ਲੱਗਦੇ ਆ।
ਬਹੁਤ ਸ਼ਾਨਦਾਰ।
ਪਰ ਅੱਜ ਸਾਡੀ ਇਹ ਰਿਕੁਐਸਟ ਹੈ ਤੇ ਮੰਗ ਵੀ ਆ ਕਿ ਇਸ ਨੂੰ ਜਿਹੜਾ ਹੈਗਾ ਨਾ, ਸਾਡੇ ਇਸ ਕੰਮ ਨੂੰ ਜਿਹੜੀ ਸਰਕਾਰ ਦਾ ਫਰਜ਼ ਬਣਦਾ ਉਹਨੂੰ ਪੂਰਾ ਕਰੇ।
ਜੀ
ਜਿਹੜਾ ਹੁਣ ਸੀਵਰੇਜ ਦਾ ਜੀ ਹੁਣ ਤੱਕ ਲੱਗਾ 4.5 ਕਰੋੜ ਰੁਪਈਆ ਲੱਗ ਚੁੱਕਾ ਤੇ ਬਾਕੀ ਜਿਹੜਾ ਹੈਗਾ 60 ਕੁ ਲੱਖ ਰੁਪਈਆ ਜਿਹੜਾ ਪਿੰਡ ਚੋਂ ਇਕੱਠਾ ਹੋਇਆ ਤੇ ਬਾਕੀ ਦਾ ਜਿਹੜਾ ਹੈਗਾ ਸਾਰਾ ਬਾਹਰੋਂ NRI ਵੀਰਾਂ ਨੇ ਸਹਾਇਤਾ ਕੀਤੀ।
ਜੀ। ਜੇ ਗੱਲ ਕਰ 5 ਕਰੋੜ ਰੁਪਏ ਦੀ ਗੱਲ ਹੋ ਗਈ ਹੈ, ਉਦੋਂ ਪਹਿਲਾਂ ਜਿਹੜਾ ਹਸਪੀਟਲ ਵਗੈਰਾ ਬਣੇ ਨੇ, ਉਦੋਂ ਪਹਿਲਾਂ ਉਹਨਾਂ ਦੇ
ਹਾਂਜੀ। ਉਹਨਾਂ ਤੇ ਤਾਂ ਕਾਫੀ ਪੈਸਾ ਲੱਗ ਚੁੱਕਾ। ਐਗਜ਼ੈਕਟਲੀ ਮੈਨੂੰ ਅਮਾਉਂਟ ਦਾ ਤਾਂ ਉਹ ਤਾਂ ਪਤਾ ਨਹੀਂ, ਉਹ ਬਾਈ ਜੀ ਉਹਨਾਂ ਨੂੰ ਪਤਾ।
ਜੀ
ਤੇ ਪਰ ਜਿਹੜਾ ਹੁਣ ਸੀਵਰੇਜ ਸਿਸਟਮ ਹੈ ਜਾਣੀ ਸਾਰਾ ਬਹੁਤ ਵਧੀਆ ਚੱਲ ਰਿਹਾ ਹੈ।
ਜੀ।
ਤੇ
ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਜੇ ਵੇਖਿਆ ਜਾਵੇ ਤੁਸੀਂ ਉਸ ਪਿੰਡ ਦੇ ਜੰਮਪਲ ਹੋ, ਉਸ ਪਿੰਡ 'ਚ ਖੇਡੇ ਹੋ, ਪੜ੍ਹੇ ਹੋ, ਤੁਹਾਡਾ ਫਰਜ਼ ਬਣਦਾ ਜੋ ਲਿਆ ਉਹ ਦਿੱਤਾ ਵਾਪਸ ਵੀ ਦੇਣਾ ਆ। ਬਾਕੀ NRI ਵੀਰਾਂ ਨੂੰ ਕੀ ਅਪੀਲ ਕਰਦੇ ਹੋ ਜਾਂ ਬਾਕੀ ਪੰਜਾਬ ਦੇ ਪ੍ਰਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਕਿ ਉਹ ਆਪਦੇ ਪੰਜਾਬ ਦੇ ਵਿੱਚ ਜਿਹੜਾ ਇਹ ਨਿਘਾਰ ਨੇ, ਇੰਨੇ ਜ਼ਿਆਦਾ ਨਿਘਾਰ ਆਏ ਹੋਏ ਨੇ, ਉਹਨਾਂ ਨੂੰ ਕਿਵੇਂ ਦੂਰ ਕਰ ਸਕਦੇ?
ਹਾਂਜੀ, ਮੈਂ ਤਾਂ ਇਹ ਸਾਰੇ ਜਿਹੜੇ ਪ੍ਰਵਾਸੀ ਵੀਰ ਆ ਉਹਨਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜਿਵੇਂ ਆਪਣੇ ਪਾਣੀ ਬਹੁਤ ਗੰਦੇ ਹੋ ਚੁੱਕੇ ਆ ਤੇ ਪੋਲੂਸ਼ਨ ਹੈ, ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀਆਂ ਕਰਦਾ ਵੀ ਆਪੋ ਆਪਣੇ ਪਿੰਡਾਂ ਨੂੰ ਅਡਾਪਟ ਕਰਕੇ ਤੇ ਵੀ ਜਿਹੜਾ ਹੈਗਾ ਵੀ ਪਿੰਡ ਨੂੰ ਆਪਾਂ ਸਵੱਛ, ਸਾਫ਼ ਸੁਥਰਾ ਬਣਾ ਸਕੀਏ।
ਜੀ।
ਸਾਰਿਆਂ ਨੂੰ ਮੇਰੀ ਇਹੀ ਬੇਨਤੀ।
ਤਾਂ ਸਰਕਾਰ ਤੋਂ ਕੀ ਉਮੀਦ ਹੈ ਤੁਹਾਨੂੰ? ਸਰਕਾਰ ਤੋਂ ਕੀ ਉਮੀਦ?
ਸਰਕਾਰ ਤੋਂ ਇਹੀ ਹੈ ਜੀ, ਜਿਵੇਂ ਬਾਈ ਜੀ ਆਹ ਸੁਖਦੇਵ ਸਿੰਘ ਦੱਸ ਕੇ ਗਏ ਆ ਵੀ ਜਿਹੜੀ ਪਹਿਲੀ ਸਰਕਾਰ ਸੀ ਉਹਦਾ 5 ਕਰੋੜ ਰੁਪਈਆ ਉਹਨਾਂ ਨੇ ਮਨਜ਼ੂਰ ਕੀਤਾ ਸੀ ਪਿੰਡ ਦੀਆਂ ਗਲੀਆਂ ਵਾਸਤੇ, ਤੇ ਉਹ ਫਿਰ ਉਦੋਂ ਸਰਕਾਰ ਦੇ ਚੋਣ ਜਾਬਤਾ ਲੱਗਣੇ ਕਰਕੇ ਉਹ ਜਿਹੜਾ ਪੈਸਾ ਸਾਰਾ ਵਾਪਸ ਚਲਿਆ ਗਿਆ ਸੀ। ਅਸੀਂ ਤਾਂ ਇਹੀ ਮਨਪ੍ਰੀਤ ਬਾਦਲ ਨੂੰ ਵੀ ਪਿਛਲੇ ਮਿਲੇ ਸੀਗੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਤੁਹਾਡਾ ਕੰਮ ਕਰਾਂਗੇ ਤੇ ਵੀ ਉਹ ਜੇ ਸਾਰਾ ਪੈਸਾ ਵਾਪਸ ਆ ਜੇ ਤੇ ਜਿਹੜਾ ਪਿੰਡ ਦੀਆਂ ਗਲੀਆਂ ਸਾਰੀਆਂ ਪੱਕੀਆਂ ਹੋ ਸਕਦੀਆਂ।
ਪਿੰਡ ਬਾਰੇ ਵੀ ਮੈਂ ਕਹਿਣਾ ਚਾਹੁੰਦਾ ਤੇ ਮੈਂ ਆਮ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜਾ ਹੱਥੀਂ ਕੰਮ ਕਰਨਾ ਤੇ ਜਿੰਨਾ ਉਹਦੇ ਸਵਾਦ ਹੈ ਉਨਾ ਜੇ ਕਿਸੇ ਤੋਂ ਕਰਾਈਏ ਉਹ ਨਹੀਂ।
ਜੀ ਜੀ।
ਸਾਨੂੰ 32 ਲੱਖ ਦਾ ਬਜਟ ਸੀਗਾ ਇਸ ਪ੍ਰੋਜੈਕਟ ਦਾ, ਸਾਡੇ ਪਿੰਡ ਦੇ ਦਾ 32 ਕਰੋੜ ਦਾ,
ਜੀ।
ਸਰਕਾਰ ਦਾ
32 ਕਰੋੜ ਦਾ। ਪਰ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਤੇ ਤੁਸੀਂ 16 ਕਰੋੜ ਜਿਹੜਾ ਉਹ ਪਹਿਲਾਂ ਜਮ੍ਹਾਂ ਕਰਾਓ।
ਜਿਹੜਾ NRI fund ਚੋਂ
ਕਿਹੜੇ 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 ਪ੍ਰੋਜੈਕਟ ਦੀ ਗੱਲ ਕਰ ਰਹੇ ਸੀ?
ਇਹ ਜਿਹੜਾ ਸੀਵਰੇਜ
ਸੀਵਰੇਜ ਪ੍ਰੋਜੈਕਟ ਦਾ ਸਰਕਾਰੀ ਜਿਹੜਾ ਰੇਟ ਆ, ਉਹ 32 ਕਰੋੜ ਦਾ ਪ੍ਰੋਜੈਕਟ ਸੀ ਜਿਹੜਾ ਤੁਸੀਂ 4.5 ਕਰੋੜ ਚ ਕੰਪਲੀਟ ਕੀਤਾ।
32 ਕਰੋੜ ਦਾ ਸੀਗਾ ਜਿਹੜਾ ਉਹਦੇ ਵਿੱਚੋਂ 16 ਕਰੋੜ ਕਹਿੰਦੇ ਸਾਨੂੰ ਪਹਿਲਾਂ ਜਮ੍ਹਾਂ ਕਰਾਓ।
ਓਕੇ, ਕਿਹੜੀ ਸਰਕਾਰ ਦੀ ਗੱਲ ਕਰ ਰਹੇ ਹੋ?
ਇਹ ਪਿਛਲੀ ਸਰਕਾਰ ਦੀ ਕਰਦੇ ਜਿਹੜੀ ਪਹਿਲੇ ਅਕਾਲੀਆਂ ਦੀ।
ਅਕਾਲੀਆਂ ਦੀ। ਓਕੇ
ਹਾਂਜੀ, ਉਸ ਤੋਂ ਬਾਅਦ ਕੀ ਹੋਇਆ, ਅਸੀਂ ਚੱਕਰ ਪਿੰਡ ਹੈ ਇੱਕ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਉਹ ਅਸੀਂ ਦੇਖਿਆ ਜਾ ਕੇ, ਦੇਖ ਕੇ ਜਾ ਕੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਤਾਂ ਇੰਨਾ ਖਰਚ ਹੋਇਆ 5-6 ਕਰੋੜ।
ਜੀ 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 ਜੀ
ਪਿੰਡ ਉਹ ਵੀ ਵੱਡਾ ਸਾਡੇ ਪਿੰਡਾਂ ਨੂੰ।
ਜੀ ਜੀ ਜੀ
ਉਹ ਕਹਿੰਦੇ ਤੁਸੀਂ ਸੀਚੇ ਵਾਲੇ ਸੰਤ ਨੂੰ ਮਿਲੋ, ਬਲਬੀਰ ਸਿੰਘ ਨੂੰ।
ਜੀ।
ਅਸੀਂ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਆਣ ਕੇ ਸਾਡੇ ਪਿੰਡ ਆਏ, ਸਾਰਾ ਪਿੰਡ ਇਕੱਠਾ ਕੀਤਾ। ਉਹ ਕਹਿੰਦੇ ਵੀ ਜੇ ਤੁਸੀਂ ਆਪ ਮਿਹਨਤ ਕਰੋਗੇ ਤਾਂ ਤੁਹਾਡਾ ਲੱਗੂਗਾ 4 ਕਰੋੜ, ਜੇ ਤੁਸੀਂ ਲੇਬਰ ਲਾਓਗੇ ਤੁਹਾਡਾ ਲੱਗੂਗਾ 5 ਕਰੋੜ।
ਅੱਛਾ। ਹੂੰ।
ਆਹ ਜਿਹੜੇ ਮੁੰਡੇ ਬੈਠੇ ਆ ਨਾ, ਆਹ ਖੜੇ ਆ ਜਿਹੜੇ ਸਾਡੇ ਪਿੰਡ ਦੇ, ਫਿਰ ਇਹਨਾਂ ਨੇ ਕਮਾਲ ਕੀਤੀ ਜੀ।
ਜੀ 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 ਜੀ।
ਅੱਜ ਇਹਨਾਂ ਨੇ ਸੀਵਰੇਜ ਪਾਉਣਾ ਹੋਵੇ ਨਾ, ਕਿਸੇ ਪਿੰਡ 'ਚ ਪਾਉਣਾ ਹੋਵੇ, ਇਹ ਪਾ ਸਕਦੇ ਆ।
ਅੱਛਾ।
ਸਾਰੇ ਪਿੰਡ ਦੇ ਵਿੱਚ ਇਹਨਾਂ ਬੰਦਿਆਂ ਨੇ ਮਤਲਬ ਉਹ ਸੀਵਰੇਜ ਦੇ ਪਾਈਪ ਪਵਾਏ, ਨਾਲ ਲੇਬਰ ਕੁਛ ਲੱਗੀ। ਇਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ। ਦੂਜੀ ਗੱਲ ਕੀ, ਇਹ ਜਦੋਂ ਸ਼ੁਰੂ ਹੋ ਗਿਆ ਇੱਕ ਸਾਲ ਦੇ ਵਿੱਚ ਦੀ, ਸਾਡੇ ਦੋ ਪਿੰਡ ਦੇ ਦੋ ਹਿੱਸੇ ਆ, ਦੋਵਾਂ ਦਾ ਪਾਣੀ ਜਿਹੜਾ ਹੁਣ ਕਿਸੇ ਪਾਸੇ ਲੈ ਜਾਓ, ਇੱਕੇ ਪਾਸੇ ਜਾਂਦਾ, ਕਿੱਧਰ ਨੂੰ ਮਰਜ਼ੀ ਲੈ ਜਾਓ।
ਜੀ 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 ਜੀ। ਹੂੰ ਹੂੰ।
ਉਹ ਤੋਂ ਬਾਅਦ ਕੀ ਹੋਇਆ, ਜਿਹੜਾ ਪਾਣੀ ਲੱਗਦਾ ਹੁਣ ਉਹ ਸਾਡੀਆਂ ਫਸਲਾਂ ਨੂੰ ਲੱਗਦਾ।
ਓਕੇ।
ਤੇ ਜਿਹੜੀ ਉਹ ਫਸਲ ਆ ਜਿੱਥੇ ਪਾਣੀ ਲੱਗਦਾ ਤੁਸੀਂ ਉਹ ਵੇਖੋ, ਤੇ ਜਿਹੜੇ ਜਿੱਥੇ ਉਹ ਪਾਣੀ ਨਹੀਂ ਲੱਗਦਾ ਤੁਸੀਂ ਉਹ ਫਸਲ ਵੇਖੋ। ਦੋ ਦੋ ਬੋਰੀਆਂ ਰੇਹ ਦੀਆਂ ਘੱਟ।
ਜੀ ਜੀ।
ਇੰਨਾ ਜਾਣੀ ਅਸੀਂ ਪਿੰਡ ਵਾਲਿਆਂ ਨੂੰ, ਹੋਰਨਾਂ ਭਰਾਵਾਂ ਨੂੰ ਵੀ ਇਹ ਗੱਲ ਕਹਿੰਦੇ ਆ, ਪਿੰਡ ਜਿਹੜੀ ਤੁਹਾਡੀ ਜਨਮ ਭੂਮੀ ਹੈ ਉੱਥੇ ਆਣ ਕੇ ਕਰੋ, ਕਰੋ ਆਪ।
ਅੱਛਾ, ਅਗਲੇ ਪ੍ਰੋਜੈਕਟ ਕੀ ਨੇ? ਤੁਸੀਂ ਜਿਹੜਾ ਮੈਂ ਗੱਲ ਕਰ ਰਿਹਾ, ਕਿਉਂਕਿ ਸਰਕਾਰ ਦਾ ਤੁਸੀਂ 32 ਕਰੋੜ ਦਾ ਪ੍ਰੋਜੈਕਟ ਦੱਸਿਆ, ਜਿਹਨੂੰ ਤੁਸੀਂ ਹੱਥੀਂ ਆਪਦੇ 4.5 ਕਰੋੜ 4.5 ਕਰੋੜ ਦੇ ਵਿੱਚ ਪੂਰਾ ਕਰ ਲਿਆ ਆਪਦੇ ਹੱਥੀਂ।
ਆਪ ਆਪ ਦੇ ਭਾਈ ਜਾਂ
ਯਾਨੀ ਜੇ ਗੱਲ ਕਰ ਲਈਏ ਤਾਂ ਬੜਾ ਵੱਡਾ, ਤਕਰੀਬਨ 28 ਕਰੋੜ ਦਾ ਫਰਕ ਪਾਤਾ, 27 ਕਰੋੜ ਦਾ ਫਰਕ ਪਾਤਾ ਤੁਸੀਂ, ਤੇ ਸਾਲ ਦੇ ਵਿੱਚ ਚਾਲੂ ਵੀ ਕਰਤਾ, ਕਿਉਂਕਿ ਸਰਕਾਰੀ ਕੰਮ ਤਾਂ ਲੌਂਕਦੇ ਲੌਂਕਦੇ ਪਤਾ ਨਹੀਂ ਕਦੋਂ ਹੁੰਦੇ ਹੁੰਦੇ ਨੇ।
ਹਾਂਜੀ ਜਾਂ ਹਾਂਜੀ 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 ਜਾਂ ਹਾਂਜੀ ਜਾਂ
ਅਗਲੇ ਪ੍ਰੋਜੈਕਟ ਕੀ ਨੇ ਤੁਹਾਡੇ ਪਿੰਡ ਲਈ?
ਅੱਛਾ, ਅਗਲੇ ਜਿਹੜੇ ਹੈਗੇ ਸਾਡੇ ਛੱਪੜ ਭਰਿਆ 14 ਫੁੱਟ ਮਿੱਟੀ ਪਾ ਕੇ ਸਵਾ ਕਿੱਲਾ ਥਾਂ ਦਾ, ਉਹ ਤਕਰੀਬਨ ਸਾਡੀ 20 ਲੱਖ ਦੀ ਮਿੱਟੀ ਪਈ ਹੋਊਗੀ, ਕਿਉਂਕਿ ਮਿੱਟੀ ਅੱਜ ਕੱਲ੍ਹ ਮਿਲਦੀ ਨਹੀਂ ਗੀ।
ਜੀ। ਹੂੰ
ਉੱਥੇ ਅੱਜ ਤੁਸੀਂ ਜਾ ਕੇ ਵੇਖੋ ਤੇ ਪੱਗ ਡੰਡੀਆਂ ਵਿਚਾਲੇ ਬਣੀਆਂ, ਬੂਟੇ ਲਾਏ ਵੇ ਆ। ਸਾਰੇ ਪਿੰਡ ਵਾਲਿਆਂ ਤੋਂ ਜਿਹੜੀ ਸ਼ਾਮਲਾਟ ਸੀ ਛੁਡਾ ਕੇ ਤੇ ਗੁਣੀਆਂ ਦੇ ਵਿੱਚ ਬਣਵਾਈ ਆ ਸਵਾ ਕਿੱਲਾ, ਜਾਣੀ ਟਰੈਕ ਬਣਾਏ ਵੇ ਚਾਰ ਚਫੇਰੇ, ਬਹੁਤ ਵਧੀਆ ਬਣ ਗਈ ਉਹ।
ਟਰੈਕ ਬਣਾਈ ਪਈ, ਟਰੈਕ ਬਣਾਈ ਤੁਰਨ ਫਿਰਨ, ਲਾਈਟਾਂ ਲੱਗੀਆਂ ਹੋਈਆਂ ਸੋ।
ਦੂਜੀ ਪਾਰਕ ਜਿਹੜੀ ਹੈ ਉਹ ਸਾਡੀ ਮਨਜ਼ੂਰ ਹੋ ਗਈ ਹੈ, ਕਿਉਂਕਿ ਪਿੰਡ ਵੱਡਾ, ਪਾਰਕਾਂ ਦੋ ਚਾਹੀਦੀਆਂ ਸੀਗੀਆਂ।
ਹੂੰ।
ਉਹ ਮਨਜ਼ੂਰ ਹੋ ਗਈ ਆ, ਉਹ ਕੱਲ੍ਹ ਨੂੰ ਲੱਗ ਜਾਣ, ਪਰਸੋਂ ਲੱਗ ਜਾਣ, 10 ਦਿਨਾਂ ਨੂੰ ਲੱਗ ਜਾਣ, ਉਹ ਉਸੇ ਤਰ੍ਹਾਂ ਦੀ ਪਾਰਕ ਅਸੀਂ ਸੇਮ ਬਣਾਉਣੀ।
ਤੇ
ਉਹਦੇ ਵਿੱਚ ਲੋਕ ਉਤਸ਼ਾਹ ਬਹੁਤ ਆ ਲੋਕਾਂ ਨੂੰ, ਜਦੋਂ ਉਹ ਪਾਰਕ ਵੇਖ ਕੇ ਆਉਂਦੇ ਆ ਉਹ ਫਿਰ ਕਹਿੰਦੇ ਯਾਰ ਉਹ ਵੇਲਾ ਕਦੋਂ ਜਦੋਂ ਸਾਡੀ ਆਹ ਪਾਰਕ ਬਣੇ।
ਸੋ ਇਹ ਉਹ ਵੀਰ ਨੇ ਜਿਨ੍ਹਾਂ ਨੇ ਸਰਕਾਰ ਨੂੰ ਵੀ ਚੁਣੌਤੀ ਦਿੱਤੀ ਹੈ, ਸਰਕਾਰ ਦੇ ਵੀ ਕੰਮਾਂ ਨੂੰ ਚੁਣੌਤੀ ਦਿੱਤੀ ਹੈ ਜੇ ਗੱਲ ਕਰ ਲਈਏ, ਕਿਉਂਕਿ ਇਹਨਾਂ ਨੇ ਜੋ ਦੱਸਿਆ ਕਿ 32 ਕਰੋੜ ਦੇ ਪ੍ਰੋਜੈਕਟ ਨੂੰ ਇਹਨਾਂ ਨੇ 4.5 ਕਰੋੜ ਦੇ ਵਿੱਚ ਨਿਬੇੜਤਾ ਹੱਥੀਂ ਕੰਮ ਕਰਕੇ। ਜੇ ਸਾਰੇ ਪੰਜਾਬ ਦੇ ਵਾਸੀ ਇਦਾਂ ਦੇ ਹੋ ਜਾਣ, ਜੇ ਪੰਜਾਬ ਦੇ ਸਾਰੇ ਲੋਕ ਇਦਾਂ ਆਪਣੇ ਪਿੰਡਾਂ ਲਈ ਕੰਮ ਕਰਨ ਲੱਗ ਪੈਣ, ਤਾਂ ਸ਼ਾਇਦ ਪੰਜਾਬ ਨੂੰ ਬਦਲਣ ਲੱਗੇ ਸਮਾਂ ਨਹੀਂ ਲੱਗੇਗਾ।